ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੋ ਇੱਕ ਅੱਜ ਤੁਹਾਨੂੰ ਇੱਕ ਅਹਿਮ ਗੱਲ ਸੁਣਾਉਣ ਜਾ ਰਿਹਾ, ਬਹੁਤ ਵੱਡੀ ਪੰਜਾਬੀਓ, ਕਿਉਂਕਿ ਜੋ ਗੱਲ ਨੂੰ ਸੁਣਾਉਣ ਜਾ ਰਿਹਾ ਮੈਂ, ਇਹ ਚੰਗੀ ਤਰ੍ਹਾਂ ਵੀਡੀਓ ਨੂੰ ਸਕਿੱਪ ਨਾ ਕਰੋ, ਸਾਰੀ ਸੁਣ ਲਓ, ਕਿਉਂਕਿ ਇਹ ਗੱਲ ਸੁਣ ਕੇ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਜੋ ਗੱਲ ਦੱਸਣ ਜਾ ਰਿਹਾ ਇੱਕ ਪੰਜਾਬ ਦੀ, ਇਹ ਬੜੇ ਵੱਡੇ ਮੁੱਦੇ ਤੇ ਬੜੀ ਅਹਿਮ ਗੱਲ ਸੁਣਾਉਣ ਜਾ ਰਿਹਾ, ਬੜੀ ਧਾਕੜ ਤੇ ਜੋ ਬਿਲਕੁਲ ਸੱਚ ਦੇ ਪ੍ਰਤੀ ਜਮਾਂ ਸੱਚ ਬੋਲੂੰਗਾ, ਜੋ ਵੀ ਸੱਚ। ਤੇ ਬਾਈ ਲੱਖਾ ਸਿੰਘ ਧਗਾਣਾ, ਕਿਉਂਕਿ ਆਪਣੇ ਸੰਤਾਲੀ ਅਠਾਈ ਮੁੰਡੇ ਮਾਰਤੇ ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਸ਼ਰੇਆਮ ਧੱਕਾ ਕਰੀ ਜਾਂਦੀ ਆ, ਧੱਕਾ ਕਰੀ ਜਾਂਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਾਂ ਅਕਾਲੀਆਂ ਦੀ ਸਰਕਾਰ ਸੀ ਜਾਂ ਕਾਂਗਰਸ ਦੀ, ਕਦੇ ਪੁਲਿਸ ਵਾਲਿਆਂ ਨੇ ਜਾਂ ਕਦੇ ਕਿਤੇ ਸੁਣਿਆ ਸੀ ਪੁਲਿਸ ਵਾਲਿਆਂ ਨੇ ਬੰਦਾ ਮਾਰਤਾ ਜਾਂ ਨੌਜਵਾਨ ਮੁੰਡਾ ਮਾਰਤਾ ਜਾਂ ਕਿਤੇ ਧੱਕਾ ਹੋ ਗਿਆ, ਲੁੱਟਾ ਖੋਹੀ ਹੋ ਗਈ? ਪਹਿਲਾਂ ਤੁਹਾਨੂੰ ਬਾਈ ਲੱਖਾ ਸਿੰਘ ਧਗਾਣਾ ਦੀ ਮਾੜੀ ਵੀਡੀਓ ਸੁਣ ਲਓ ਪੰਜਾਬੀਓ, ਥੋੜ੍ਹੀ ਜਿਹੀ ਆ, ਤੇ ਫੇਰ ਕਰਾਂਗੇ ਆਪਾਂ ਅਗਲੇ ਵਿਚਾਰ ਸਾਂਝੇ। ਤੇ ਵੀਡੀਓ ਸੁਣੋ ਪਹਿਲਾਂ, ਵੀਡੀਓ ਸੁਣਾਉਣਾ ਤੁਹਾਨੂੰ ਬਾਈ ਲੱਖਾ ਸਿੰਘ ਧਗਾਣਾ ਦੀ ਤੇ ਵੀ ਕੀ ਕਹੀ ਜਾਂਦਾ।
ਅੱਜ ਲੰਮੇ ਸਮੇਂ ਬਾਅਦ ਪੰਜਾਬ ਇਸ ਜ਼ਬਰ ਦੇ ਖਿਲਾਫ ਉੱਠਿਆ। ਇਹਨਾਂ ਬੁੱਚੜਾਂ ਨੇ ਜਿਵੇਂ ਅੱਸੀ ਨੱਬੇ ਦੇ ਦੌਰ ਦੇ ਵਿੱਚ ਹਜ਼ਾਰਾਂ ਪੰਜਾਬ ਦੇ ਨੌਜਵਾਨ ਕੋਹ ਕੋਹ ਕੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ, ਸਾਡੀਆਂ ਬੱਚੀਆਂ ਦੇ ਥਾਣਿਆਂ ਦੇ ਵਿੱਚ ਬਲਾਤਕਾਰ ਹੁੰਦੇ ਰਹੇ, ਸਾਡੇ ਬੱਚਿਆਂ ਨੂੰ ਮਾਰਿਆ ਜਾਂਦਾ ਰਿਹਾ, ਪਰਿਵਾਰਾਂ ਦੇ ਪਰਿਵਾਰ ਤਸ਼ੱਦਦ, ਉਹੀ ਜ਼ੁਲਮ ਦੁਬਾਰਾ ਪੰਜਾਬ 'ਚ ਫੇਰ ਸ਼ੁਰੂ ਹੋ ਗਿਆ। ਆ ਪਿਛਲੇ ਡੇਢ ਸਾਲ ਦੇ ਵਿੱਚ ਪੰਜਾਬ ਦੇ ਅੰਦਰ ਸੰਤਾਲੀ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਜਾ ਚੁੱਕੇ ਆ ਤੇ ਸੈਂਕੜੇ ਨੌਜਵਾਨ ਉਹ ਨੇ ਜਿਨ੍ਹਾਂ ਦੇ ਲੱਤਾਂ ਬਾਹਾਂ ਦੇ ਵਿੱਚ ਗੋਲੀਆਂ ਮਾਰੀਆਂ ਜਾ ਚੁੱਕੀਆਂ ਨੇ। ਸੋਚਣ ਦੀ ਲੋੜ ਹੈ ਕਿ ਸਾਨੂੰ ਲੱਗਦਾ ਵੀ ਸਾਡੇ ਮੁੰਡੇ ਦਾ ਨੰਬਰ ਨਹੀਂ ਆਉਣਾ ਜਾਂ ਨੌਜਵਾਨੀ ਬੈਠੀ ਆ ਵੀ ਸਾਡਾ ਨੰਬਰ ਨਹੀਂ ਆਉਣਾ। ਇਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਕਿਉਂ? ਕਿਉਂਕਿ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਿੰਨੇ ਕੋਈ ਮੁੰਡਿਆਂ ਨੂੰ ਮਾਰਦਾ ਸੀ ਝੂਠੇ ਮੁਕਾਬਲੇ ਬਣਾ ਕੇ, ਓਨੀਆਂ ਤਰੱਕੀਆਂ, ਓਨੇ ਹੀ ਅਹੁਦੇ ਮਿਲਦੇ ਸੀ। ਉਹਨਾਂ ਵੇਲਿਆਂ ਦੇ ਵਿੱਚ ਸਿਪਾਹੀ ਭਰਤੀ ਹੋਏ ਵੇ ਐਸਐਸਪੀ ਰਿਟਾਇਰ ਹੋਏ ਨੇ, ਡੀਆਈਜੀ, ਆਈਜੀ ਰਿਟਾਇਰ ਹੋਏ ਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਕੇ। ਅੱਜ ਵੀ ਉਹੀ ਦੌੜ ਫਿਰ ਸ਼ੁਰੂ ਹੋ ਚੁੱਕੀ ਹੈ। ਜਿਹੜਾ ਜਿੰਨੇ ਬੰਦੇ ਮਾਰੂਗਾ ਉਹਨੂੰ ਓਨੇ ਇਨਾਮ ਮਿਲਣਗੇ। ਜਿੱਦੇ ਪਟਿਆਲੇ ਦੇ ਵਿੱਚ ਨੌਜਵਾਨ ਦਾ ਕਤਲ ਹੁੰਦਾ ਹੈ, ਪੰਜਾਬ ਦਾ ਮੁੱਖ ਮੰਤਰੀ, ਅੱਜ ਨੂੰ ਬੜੇ ਚਾਵਾਂ ਨਾਲ ਤੁਸੀਂ ਮੁੱਖ ਮੰਤਰੀ ਬਣਾਇਆ ਸੀ, ਟਵੀਟ ਕਰਕੇ ਵਧਾਈ ਦਿੰਦਾ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਡੀਜੀਪੀ ਵਧਾਈ ਦਿੰਦਾ, ਉਹਨਾਂ ਨੂੰ ਡੀਜੀਪੀ ਡਿਸਕਾਂ ਨਾਲ ਸਨਮਾਨਿਤ ਕੀਤਾ ਜਾਂਦਾ। ਜਿਹੜੇ ਇੱਥੇ ਸਾਡੇ ਅੱਜ ਮੁੰਡਿਆਂ ਨੂੰ ਮਾਰ ਰਹੇ ਨੇ, ਉਹਨਾਂ ਦਾ ਨਾਂ ਰਿਕਮੈਂਡ ਕਰਕੇ, ਸਿਫਾਰਿਸ਼ ਕਰਕੇ ਰਾਸ਼ਟਰਪਤੀ ਅਵਾਰਡ ਲਈ ਭੇਜਿਆ ਜਾਂਦਾ ਹੈ ਕਿ ਇਹਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾਵੇ, ਕਿਉਂਕਿ ਸਭ ਤੋਂ ਵੱਧ ਮੁੰਡੇ ਇਹ ਮਾਰ ਰਿਹਾ। ਸੋ ਭਰਾਵੋ, ਤਿੰਨ ਮੁੰਡੇ ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਮਾਰਤੇ ਡੇਰਾ ਬਾਬਾ ਨਾਨਕ ਤੋਂ। ਅਸੀਂ ਉਹ ਪਰਿਵਾਰ ਨਾਲ ਗੱਲ ਕੀਤੀ ਵੀ ਤੁਸੀਂ ਸਾਹਮਣੇ ਆਓ, ਅਸੀਂ ਤੁਹਾਡੀ ਲੜਾਈ ਲੜਾਂਗੇ। ਤਾਂ ਮਾਂ ਵਿਚਾਰੀ ਕਹਿਣ ਲੱਗੀ, ਪੁੱਤ ਮੇਰਾ ਇੱਕੋ ਹੀ ਮੁੰਡਾ ਸੀ, ਪੁਲਿਸ ਨੇ ਮਾਰਤਾ, ਮੇਰੇ ਘਰ ਵਾਲੇ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ, ਤੇ ਸਾਨੂੰ ਪੁਲਿਸ ਧਮਕਾ ਰਹੀ ਆ ਵੀ ਜੇ ਤੁਸੀਂ ਆਵਾਜ਼ ਚੱਕੀ, ਕਿਸੇ ਕੋਰਟ ਕਚਹਿਰੀ ਦੇ ਵਿੱਚ ਗਏ, ਕਿਸੇ ਮੀਡੀਆ 'ਚ ਗਏ, ਕਿਸੇ ਲੋਕਾਂ ਕੋਲੇ ਗਏ, ਤਾਂ ਜਿਹੜਾ ਬੰਦਾ ਤੁਹਾਡਾ ਅੰਦਰ ਆ, ਅਸੀਂ ਇਹ ਬਾਹਰ ਨਹੀਂ ਨਿਕਲਣ ਦੇਣਾ। ਸੋ ਦੇਖ ਲਓ, ਮਾਰ ਵੀ ਰਹੇ ਨੇ, ਜ਼ਬਰ ਵੀ ਢਾਹ ਰਹੇ ਨੇ, ਤੇ ਆਵਾਜ਼ ਵੀ ਨਹੀਂ ਕੱਢਣ ਦੇ ਰਹੇ, ਸਾਹ ਵੀ ਨਹੀਂ ਉੱਚਾ ਲੈਣ ਦੇ ਰਹੇ। ਸੋ ਇਸ ਕਰਕੇ ਇਹ ਜਿਹੜਾ ਜ਼ਬਰ ਹੋ ਰਿਹਾ, ਤਸ਼ੱਦਦ ਹੋ ਰਿਹਾ, ਰੋਜ਼ ਹੀ ਮੁੰਡਿਆਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਅਸੀਂ ਕਿਸੇ ਗੈਂਗਸਟਰਵਾਦ ਦੇ ਹੱਕ 'ਚ ਨਹੀਂ ਆ। ਜਿਹੜਾ ਬੰਦਾ ਗੁਨਾਹ ਕਰਦਾ, ਉਸ ਬੰਦੇ ਲਈ ਅਦਾਲਤਾਂ ਬਣੀਆਂ ਨੇ, ਉਸ ਬੰਦੇ ਲਈ ਕਾਨੂੰਨ ਹੈ, ਜੱਜ ਬੈਠੇ ਹੈ, ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਜਿਹੜੇ ਬੰਦੇ ਨੇ ਕੋਈ ਜੁਰਮ ਕੀਤਾ, ਗੁਨਾਹ ਕੀਤਾ। ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਗੋਲੀਆਂ ਮਾਰ ਦਿਓ, ਮਾਰ ਦਿਓ? ਹਰ ਵਾਰੀ ਇੱਕੋ ਹੀ ਕਹਾਣੀ ਕਰਦੇ ਆ ਕਿ ਅਸੀਂ ਅਸਲਾ ਰਿਕਵਰ ਕਰਾਉਣ ਗਏ ਜੀ, ਸਾਡੇ ਦੇ ਨੇ ਗੋਲੀ ਚਲਾਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦੇ ਮਾਰਤੇ। ਸੋ ਹੁਣ ਦੇਖੋ, ਜੇ ਪੁਲਿਸ ਨੇ ਇਸ ਤਰ੍ਹਾਂ ਇਨਸਾਫ ਕਰਨਾ, ਬੰਦੇ ਮਾਰਨੇ ਆ, ਫਿਰ ਤਾਂ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਆ ਜਿੰਨੀ ਜੁਡੀਸ਼ਰੀ ਹੈ ਸਾਰੀ ਖਤਮ ਕਰ ਦੇਣੀ ਚਾਹੀਦੀ ਹੈ, ਜੇਲ੍ਹਾਂ ਖਤਮ ਕਰ ਦੇਣੀਆਂ ਚਾਹੀਦੀਆਂ ਨੇ, ਜੇ ਇਸ ਤਰ੍ਹਾਂ ਹੀ ਘਾਣ ਹੋਣਾ ਤਾਂ। ਸੋ ਹਾਲੇ ਵੀ ਪੰਜਾਬ ਦੇ ਲੋਕ ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ। ਜਿਸ ਤਰ੍ਹਾਂ ਮੇਰੇ ਨਾਲ ਘਟਨਾ ਵਾਪਰਦੀ ਆ, ਅਠਾਈ ਤਰੀਕ ਨੂੰ ਮੈਂ ਪਟਿਆਲੇ ਤੋਂ ਵਾਪਸ ਆ ਰਿਹਾ, ਇੱਥੋਂ ਦਾ ਐਸਪੀ ਆ ਬਰਨਾਲੇ ਦਾ, ਡੱਕਿਆ ਹੋਇਆ ਸ਼ਰਾਬ ਨਾਲ, ਤਾਹਾਂ ਤੱਕ ਵੀ ਗੱਲ ਪਹੁੰਚਾਉਂਦਾ ਉਲਟ ਸੁਲਟ ਵੀ ਇਹਨਾਂ ਗੁੰਡਾਗਰਦੀ ਕੀਤੀ, ਧੱਕੇਸ਼ਾਹੀ ਕੀਤੀ, ਤੇ ਇੱਥੇ ਆਪਣੀ ਪੁਲਿਸ ਨੂੰ ਵੀ ਕਹਿੰਦਾ ਕਿ ਚੱਕ ਲਿਓ। ਇੱਥੇ ਜੋ ਮੇਰੇ ਨਾਲ ਕੀਤਾ, ਰਾਤ ਨੂੰ ਨੌ ਵਜੇ ਦਾ ਟਾਈਮ ਹੈ, ਤਪੇ ਦੇ ਵਿੱਚ ਦਸ ਵਜੇ ਦਾ ਟਾਈਮ ਹੈ, ਉਸ ਤੋਂ ਬਾਅਦ ਜਾ ਕੇ ਹਵਾਲਾਤ 'ਚ ਬੰਦ ਕਰਦੇ ਆ ਤੇ ਮੇਰੀਆਂ ਫੋਟੋਆਂ ਖਿੱਚ ਕੇ ਭੇਜਦੇ ਆ ਐਸਪੀ ਨੂੰ ਵੀ ਆਹ ਚੱਕ ਲਿਆ ਕੇ ਬੰਦ ਕਰਤਾ।
ਤੇ ਉੱਥੇ ਬੋਲਦੇ ਪਤਾ ਕੀ ਹੈ? ਉਹ ਬੁੱਚੜਪਣੇ ਵਾਲਾ ਹਾਸਾ ਹੱਸਦੇ ਆ, ਕਹਿੰਦੇ ਤੇਰੇ ਵਰਗਿਆਂ ਨੂੰ ਇੱਥੇ ਲਿਆ ਕੇ ਬੰਦ ਕਰਦੇ ਆ, ਤੜਕੇ ਲੋਕ ਮਿੰਨਤਾਂ ਕਰਦੇ ਆ, ਪੈਰੀਂ ਹੱਥ ਲਾਉਂਦੇ ਆ, ਨਾਲੇ ਪੈਸੇ ਦੇ ਕੇ ਖਹਿੜਾ ਛਡਾਉਂਦੇ ਆ। ਇਹ ਸੱਚ ਆ ਭਰਾਵੋ, ਕਿਉਂਕਿ ਆਪਾਂ ਜ਼ੁਲਮ ਸਹਿਣ ਦੇ ਆਦੀ ਹੋ ਗਏ ਆ। ਸੋ ਮੇਰਾ ਕੋਈ ਨਿੱਜੀ ਮਸਲਾ ਨਹੀਂ ਹੈ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਮੈਂ ਵੀ ਚੁੱਪ ਕਰ ਜਾਂਦਾ, ਮੈਨੂੰ ਵੀ ਸੁਨੇਹੇ ਲਾ ਰਹੇ ਸੀ, ਮੇਰੇ ਵੀ ਘਰੇ ਅਫਸਰ ਆਏ ਉਸ ਤੋਂ ਬਾਅਦ ਵੀ ਆਪਾਂ ਨਿਬੇੜ ਲੈਂਦੇ ਆ। ਮੈਂ ਕਿਹਾ ਨਹੀਂ, ਮੇਰੇ ਨਾਲ ਨਿਬੜ ਜੂ। ਮੈਂ ਪਿਛਲੇ ਦੋ ਸਾਲ ਤੋਂ ਰੌਲਾ ਪਾਉਂਦਾ ਆ ਰਿਹਾ ਵੀ ਇਹ ਝੂਠੇ ਪੁਲਿਸ ਮੁਕਾਬਲੇ ਬੰਦ ਹੋਣੇ ਚਾਹੀਦੇ ਆ।
ਹਾਂਜੀ, ਇਹ ਤੁਸੀਂ ਲੱਖਾ ਸਿੰਘ ਧਗਾਣਾ ਦੀ ਕਿਉਂਕਿ ਵੀਡੀਓ ਸੁਣ ਲਈ, ਇੱਕ ਤੁਹਾਨੂੰ ਹੋਰ ਸੁਣਾਉਣੇ ਆ ਜੋ ਮਨਿੰਦਰ ਸਿੰਘ ਸਿੱਧੂ ਦੀ ਵੀ ਪੁਲਿਸ ਮੁਕਾਬਲੇ ਵੀ ਕਿਵੇਂ ਮੰਨ ਲਓ ਪੰਜਾਬ ਦੇ ਵਿੱਚ ਬੇਕਸੂਰੇ ਨੌਜਵਾਨ ਮਾਰੀ ਜਾਂਦੀ ਆ। ਥੋੜ੍ਹੀ ਇੱਕ ਸਪੀਚ, ਵੀਡੀਓ ਤੇ ਬਣੇ ਰਹੋ ਪੰਜਾਬੀਓ, ਮਨਿੰਦਰ ਸਿੰਘ ਸਿੱਧੂ ਦੀ ਸੁਣਾਉਣੇ ਆ ਤੁਹਾਨੂੰ। ਹੁਣ ਮਨਿੰਦਰ ਸਿੰਘ ਸਿੱਧੂ ਦੀ ਸੁਣ ਲਓ ਪੰਜਾਬੀਓ ਥੋੜ੍ਹੀ ਸਪੀਚ, ਬਸ ਫੇਰ ਕਰਾਂਗੇ ਆਪਾਂ ਵਿਚਾਰ ਸਾਂਝੇ ਅਗਲੇ।
ਔਰ ਸੀਆਈਏ ਇੰਚਾਰਜ ਰਹੇ ਇੰਸਪੈਕਟਰ ਨਵਪ੍ਰੀਤ ਸਿੰਘ ਦੀ ਹੈ, ਜਿਨ੍ਹਾਂ ਨੇ ਆਪਣੀ ਇੰਚਾਰਜਸ਼ਿਪ ਦੌਰਾਨ ਇੱਕ ਨੌਜਵਾਨ ਨੂੰ ਕੋਹ ਕੋਹ ਕੇ ਮਾਰ ਦਿੱਤਾ ਸੀ। ਅਸੀਂ ਗੱਲ ਨਹੀਂ ਕਹਿ ਰਹੇ, ਗੱਲ ਅਦਾਲਤ ਕਹਿ ਰਹੀ ਹੈ। ਇਹਨਾਂ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ। ਉਹਨਾਂ ਵਾਰੰਟਾਂ ਦੇ ਖਿਲਾਫ ਇਹ ਮਾਣਯੋਗ ਹਾਈ ਕੋਰਟ ਦੇ ਵਿੱਚ ਗਏ ਤੇ ਮਾਣਯੋਗ ਹਾਈ ਕੋਰਟ ਨੇ ਇਹਨਾਂ ਦੀ ਪਟੀਸ਼ਨ ਨੂੰ ਡਿਸਮਿਸ ਕਰ ਦਿੱਤਾ ਹੈ। ਇਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਨੇ, ਪਰ ਪੁਲਿਸ ਮਿਹਰਬਾਨ ਦੇਖੋ ਕਿਵੇਂ ਹੁੰਦੀ ਹੈ ਕਿ ਇੱਕ ਜ਼ਿਲ੍ਹੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹ ਕਤਲ ਕਰਕੇ ਆਏ ਨੇ, ਕਸਟੋਡੀਅਲ ਡੈਥ ਕੀਤੀ ਹੈ ਇਹਨਾਂ ਨੇ, ਤਸੀਹੇ ਦੇ ਦੇ ਕੇ ਨੌਜਵਾਨ ਨੂੰ ਮਾਰਿਆ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਦੀ ਇਹਨਾਂ ਤੇ ਮਿਹਰ ਭਰੀ ਨਜ਼ਰ ਹੋਈ, ਉੱਥੋਂ ਚੱਕ ਕੇ ਜੈਤੋ ਦੇ ਵਿੱਚ ਬਤੌਰ ਐਸਐਚਓ, ਫਰੀਦਕੋਟ ਜ਼ਿਲ੍ਹੇ ਦੇ ਜੈਤੋ ਪੁਲਿਸ ਸਟੇਸ਼ਨ ਦੇ ਵਿੱਚ ਬਤੌਰ ਐਸਐਚਓ ਇਹਨਾਂ ਨੂੰ ਤਾਇਨਾਤ ਕਰ ਦਿੱਤਾ। ਜਿਹੜੇ ਵਿਅਕਤੀ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ, ਜਿਹੜੇ ਵਿਅਕਤੀ ਤੇ ਐਡਾ ਵੱਡਾ ਜਿਹੜੇ ਇਲਜ਼ਾਮ ਲੱਗ ਗਏ ਕਿ ਇੱਥੋਂ ਤੱਕ ਕਿ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਦੇ ਵਿੱਚ ਕਈ ਗੱਲਾਂ ਸਾਹਮਣੇ ਵੀ ਆ ਗਈਆਂ ਕਿ ਵਿਅਕਤੀ ਨੇ ਕਿਵੇਂ ਇੱਕ ਨੌਜਵਾਨ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਕਿਵੇਂ ਉਹਦੇ ਸਬੂਤ ਮਿਟਾਉਣ ਦੇ ਲਈ ਇਹ ਸਭ ਕੁਝ ਕੀਤਾ, ਉਸ ਤੋਂ ਬਾਵਜੂਦ ਵੀ ਐਸ।
ਹਾਂਜੀ ਪੰਜਾਬੀਓ, ਕੀ ਇਹ ਤੁਸੀਂ ਸੁਣੀ ਲੈਤਾ, ਸ਼ਰੇਆਮ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ। ਹੁਣ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਸੀਐਮ ਕਿੱਥੇ ਸੁੱਤੇ ਪਏ ਆ? ਸਰਾਸਰ ਭਗਵੰਤ ਮਾਨ, ਜੇ ਆਪਦੇ ਮੰਨ ਲਓ ਤੁਸੀਂ ਸਹੀ ਪੰਜਾਬੀ ਅਣਖ ਰੜਕਾਂ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਜਿਵੇਂ ਜਿਵੇਂ ਹੋਰ ਆਉਣਗੇ, ਉਵੇਂ ਉਵੇਂ ਤੁਹਾਡੇ ਅੱਗੇ ਬਿਆਨ, ਨਵੇਂ ਵਿਚਾਰ ਸਾਂਝੇ ਕਰਾਂਗੇ ਤੁਹਾਡੇ ਨਾਲ, ਤੁਹਾਡੇ ਅੱਗੇ ਰੱਖਾਂਗੇ। ਕਿਉਂਕਿ ਹੁਣ ਭਗਵੰਤ ਮਾਨ ਸੀਐਮ ਹੁਣ ਕਿੱਥੇ ਸੁੱਤੇ ਪਏ ਆ ਭਗਵੰਤ ਮਾਨ ਸੀਐਮ? ਕਿਉਂਕਿ ਲੱਖਾ ਸਿੰਘ ਧਗਾਣਾ ਦਾ ਬਾਈ ਦਾ ਇਹ ਕਹਿਣਾ ਵੀ ਭਗਵੰਤ ਮਾਨ ਸੀਐਮ ਤਾਂ ਖੁਦ ਹੀ ਕਰਾ ਰਹੇ ਹੈਗੇ ਵੀ ਜਿਹੜਾ ਮੰਨ ਲਓ ਪੁਲਿਸ ਵਾਲਿਆਂ ਨੂੰ ਪੁੱਛਦਾ ਵੀ ਅੱਜ ਕਿੰਨੇ ਰਾੜ ਆਏ, ਕਿੰਨੇ ਚੱਕ ਆਏ, ਵੀ ਉਹਦੇ ਸਟਾਰ ਲੱਗਦੇ ਆ, ਉਹਨੂੰ ਮੰਨ ਲਓ ਵਧੀਆ ਮੰਨ ਲਓ ਇਨਾਮ ਦਿੱਤਾ ਜਾਂਦਾ ਵੀ ਕਿੰਨੇ ਮਾਰਤੇ। ਕਿਉਂਕਿ ਪੰਜਾਬ ਦੇ ਵਿੱਚ ਗੱਲ ਸੀ ਆ, ਜਿਵੇਂ ਚੁਰਾਸੀ ਵੇਲੇ ਜਾਂ ਨੱਬੇ ਵੇਲੇ ਜਿਵੇਂ ਦੰਗੇ ਹੋਏ ਆ, ਪਹਿਲਾਂ ਨੌਜਵਾਨ ਮਰੇ ਆ, ਪਹਿਲਾਂ ਸਰਕਾਰਾਂ ਮਾਰਦੀਆਂ ਸੀਗੀਆਂ ਗੋਲੀਆਂ ਕਦੇ ਪਿੱਠਾਂ 'ਤੇ, ਹਿੱਕਾਂ 'ਤੇ, ਕਿਉਂਕਿ ਨੌਜਵਾਨਾਂ ਨੂੰ ਘਰੋਂ ਚੱਕ ਚੱਕ ਕੇ। ਇਹ ਸਹੀ ਗੱਲ ਆ, ਇਹ ਨਾ ਸੋਚਿਓ ਵੀ ਤੁਹਾਡੇ 'ਤੇ ਨਹੀਂ ਆਉਣੀ ਜਾਂ ਮੇਰੇ 'ਤੇ ਨਹੀਂ ਆਉਣੀ। ਪੰਜਾਬੀਓ, ਹਜੇ ਵੀ ਸੁਧਰ ਜਾਓ, ਹਜੇ ਵੀ ਮੰਨ ਲਓ ਏਕਾ ਕਰੋ। ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ, ਸਾਰੇ ਪੰਜਾਬੀਆਂ ਨੂੰ ਅਪੀਲ ਆ, ਬੇਨਤੀ ਆ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੋਂ ਤੱਕ ਜਾਂਦੀ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।